ਭਾਜੀ, ਕਾਰਨ ਨਹੀਂ ਹੈ, ਢਾਈ ਮਹੀਨੇ ਪਹਿਲਾਂ ਬਾਤ ਕੈਸਲ ਵਿੱਚ ਗੋਲੀ ਕਾਂਡ ਹੋਇਆ ਸੀਗਾ ਜੀ, ਜਿਹਦੇ ਵਿੱਚ ਸਾਡੇ ਬਹੁਤ ਹੀ ਅ, ਪਿਆਰੇ ਸਾਡੇ ਜੀਜਾ ਹੀ ਸੀਗੇ ਜਿਨ੍ਹਾਂ ਦੀ ਗੋਲੀ ਲੱਗਣ, ਠੀਕ ਹੈ। ਜੇ ਹੁਣ ਵੀ ਉਸ ਚੀਜ਼ ਦਾ ਨਹੀਂ ਹੱਲ ਹੋਊਗਾ, ਸਾਨੂੰ ਨੰਗੇ ਚਿੱਟੇ ਹੋ ਕੇ ਇੱਥੇ ਬਹਿਣਾ ਪਵੇ, ਆਪਾਂ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਇੱਥੇ ਹੀ ਬੈਠਾਂਗੇ।
ਰੀਜ਼ਨ ਇਹੀ ਹੈ ਕਿ ਕੋਈ ਤਾਂ ਫੜੋ, ਇੱਕ ਬੰਦਾ ਵੀ ਫੜੋ ਕਿ ਜਿਹੜੇ ਉੱਥੇ ਇੰਨੀਆਂ ਗੋਲੀਆਂ ਚੱਲੀਆਂ, ਕੋਈ ਵੀ ਅੱਗੇ ਨਹੀਂ ਆਇਆ, ਇੱਕ ਵੀ ਬੰਦਾ ਨਹੀਂ ਫੜਿਆ ਗਿਆ ਇਹਨਾਂ ਕੋਲੋਂ। ਅੱਜ ਢਾਈ ਮਹੀਨੇ ਹੋਣ ਲੱਗੇ ਆ। ਪੈਸੇ ਚੜ ਰਹੇ ਆ ਬਹੁਤ ਅੰਦਰ, ਹੋਰ ਕੁਝ ਨਹੀਂ ਹੋ ਰਿਹਾ। ਬੰਦੇ ਛੱਡੀ ਜਾ ਰਹੇ ਆ, ਫੜੀ ਜਾ ਰਹੇ ਆ, ਅੰਦਰ ਲੈ ਜਾਂਦੇ, ਫਿਰ ਪੈਸੇ ਆਂਦੇ, ਫਿਰ ਛੱਡ ਦਿੰਦੇ ਆ।
ਜਿੱਥੇ ਕਿ ਕੁਝ ਮਹੀਨੇ ਪਹਿਲਾਂ ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਗੋਲੀ ਚੱਲੀ ਸੀ ਅਤੇ ਉਸ ਵਿਚਾਲੇ ਇੱਕ ਵਿਅਕਤੀ ਦੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ, ਤਾਂ ਅੱਜ ਉਸ ਪਰਿਵਾਰ ਵੱਲੋਂ CP ਦਫਤਰ ਪਹੁੰਚ ਕੇ ਇਨਸਾਫ ਦੀ ਮੰਗ ਕੀਤੀ ਗਈ ਅਤੇ ਉੱਥੇ ਹੀ ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਆਸ਼ਵਾਸਨ ਮਿਲਿਆ ਕਿ ਜਲਦ ਤੋਂ ਜਲਦ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਭਾਜੀ, ਕਾਰਨ ਨਹੀਂ ਹੈ, ਢਾਈ ਮਹੀਨੇ ਪਹਿਲਾਂ ਬਾਤ ਕੈਸਲ ਵਿੱਚ ਗੋਲੀ ਕਾਂਡ ਹੋਇਆ ਸੀਗਾ ਜੀ, ਜਿਹਦੇ ਵਿੱਚ ਸਾਡੇ ਬਹੁਤ ਹੀ ਅ, ਪਿਆਰੇ ਸਾਡੇ ਜੀਜਾ ਹੀ ਸੀਗੇ ਜਿਨ੍ਹਾਂ ਦੀ ਗੋਲੀ ਲੱਗਣ ਨਾਲ ਡੈਥ ਹੋ ਗਈ, ਕਪੂਰ ਸਾਹਿਬ, ਜਿਨ੍ਹਾਂ ਦੀ ਗੋਲੀ ਲੱਗਣ ਨਾਲ ਡੈਥ ਹੋ ਗਈ ਸੀਗੀ ਜੀ, ਠੀਕ ਹੈ। ਜੇ ਹੁਣ ਵੀ ਉਸ ਚੀਜ਼ ਦਾ ਨਹੀਂ ਹੱਲ ਹੋਊਗਾ, ਸਾਨੂੰ ਨੰਗੇ ਚਿੱਟੇ ਹੋ ਕੇ ਇੱਥੇ ਬਹਿਣਾ ਪਵੇ, ਆਪਾਂ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਇੱਥੇ ਹੀ ਬੈਠਾਂਗੇ।
ਪੁਲਿਸ ਤਾਂ ਕਹਿ ਰਹੀ ਸੀ ਅਸੀਂ ਕਾਰਵਾਈ ਕਰਦੇ ਹਾਂ, ਤਾਂ ਕੋਈ ਗੱਲ ਨਹੀਂ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ। ਪੁਲਿਸ ਜੇ ਕਾਰਵਾਈ ਕਰਦੀ ਹੁੰਦੀ ਤੇ ਹੱਲ ਨਾ ਹੋ ਜਾਂਦਾ?
ਤੇ ਹੁਣ ਤੁਸੀਂ ਕੀ, ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਭਾਜੀ ਬੈਠੇ ਆ ਬਸ, ਸਾਨੂੰ ਪ੍ਰਸ਼ਾਸਨ ਵਿਸ਼ਵਾਸ ਦਵਾਇਆ ਜਾਵੇ ਕਿ ਕਿੰਨੇ ਦਿਨਾਂ ਵਿੱਚ ਬੰਦੇ ਫੜੇ ਜਾਊਗੇ, ਆਪਾਂ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਜੀ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਕਿਸੇ ਨਾਲ ਗੱਲਬਾਤ ਹੋਈ ਜਾਂ
ਸ਼ੀਤਲ।
ਕੀ ਅੱਜ ਤੁਸੀਂ ਆਏ ਹੋ, ਕੀ ਕਾਰਨ?
ਰੀਜ਼ਨ ਇਹੀ ਹੈ ਕਿ ਕੋਈ ਤਾਂ ਫੜੋ, ਇੱਕ ਬੰਦਾ ਵੀ ਫੜੋ ਕਿ ਜਿਹੜੇ ਉੱਥੇ ਇੰਨੀਆਂ ਗੋਲੀਆਂ ਚੱਲੀਆਂ, ਕੋਈ ਵੀ ਅੱਗੇ ਨਹੀਂ ਆਇਆ, ਇੱਕ ਵੀ ਬੰਦਾ ਨਹੀਂ ਫੜਿਆ ਗਿਆ ਇਹਨਾਂ ਕੋਲੋਂ। ਅੱਜ ਢਾਈ ਮਹੀਨੇ ਹੋਣ ਲੱਗੇ ਆ।
ਕੀ ਲੱਗਦਾ ਤੁਹਾਨੂੰ, ਕਾਰਵਾਈ ਕਿਉਂ ਨਹੀਂ ਹੋ ਰਹੀ? ਵੀ ਰਾਜਨੀਤੀ?
ਪੈਸੇ ਖਾ ਰਹੇ ਆ, ਪੈਸੇ ਚੜ ਰਹੇ ਆ ਬਹੁਤ ਅੰਦਰ, ਹੋਰ ਕੁਝ ਨਹੀਂ ਹੋ ਰਿਹਾ। ਬੰਦੇ ਛੱਡੀ ਜਾ ਰਹੇ ਆ, ਫੜੀ ਜਾ ਰਹੇ ਆ, ਅੰਦਰ ਲੈ ਜਾਂਦੇ, ਫਿਰ ਪੈਸੇ ਆਂਦੇ, ਫਿਰ ਛੱਡ ਦਿੰਦੇ ਆ।
ਤੇ ਤੁਹਾਡਾ ਪ੍ਰੋਟੈਸਟ ਕਦ ਤੱਕ ਚੱਲੇਗਾ?
ਹਾਂਜੀ?
ਪ੍ਰੋਟੈਸਟ ਕਦ ਤੱਕ ਕਰੋਗੇ?
ਇਨਸਾਫ ਨਹੀਂ ਮਿਲੂਗਾ ਉਨੀ ਦੇਰ ਤੱਕ ਅਸੀਂ ਪਿੱਛੇ ਨਹੀਂ ਹਟ ਰਹੇ।
ਤੁਹਾਨੂੰ ਸ਼ੱਕ ਆ ਵੀ ਬੰਦਿਆਂ ਨੂੰ ਵਿਦੇਸ਼ ਭੇਜਿਆ ਜਾ ਰਿਹਾ?
ਹਾਂ, ਇਹ ਆਪ ਭੇਜ ਰਹੇ ਆ ਸਾਰੇ।
ਵੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਬਸ ਬੰਦੇ ਫੜੇ ਜਾਣ, ਹੋਰ ਕੁਝ ਨਹੀਂ ਹੈ।
ਢਾਈ ਮਹੀਨੇ ਤੋਂ ਤਾਂ ਕਿਸੇ ਨੇ ਮੀਟਿੰਗ ਅਰੇਂਜ ਕਰਾਈ ਨਹੀਂ। ਅੱਜ ਜੇ ਅਸੀਂ ਸੜਕਾਂ ਦੇ ਉੱਤਰ ਆਏ ਤੇ ਅੱਜ ਤੁਸੀਂ ਕਹਿੰਦੇ ਹੋ ਮੀਟਿੰਗ ਅਰੇਂਜ ਕਰਾ
ਹੋ ਜਾਓ, ਮੈਂ ਤੁਹਾਨੂੰ ਕਰਾ ਦਵਾਂ। ਪਰ ਹੁਣ ਆਪਾਂ ਧੱਕਾ ਤਾਂ ਨਾ ਕਰੀਏ। ਤੁਸੀਂ ਤੁਹਾਡੇ ਚਲੋ ਤੁਹਾਡੀ ਜਾਇਜ਼ ਜਿਹੜੀ ਮੰਗ ਹੈਗੀ ਤੁਹਾਡੀ, ਮੈਂ CP ਸਾਹਿਬ ਨੂੰ
ਨਹੀਂ, ਕਦੋਂ ਮੀਟਿੰਗ ਅਰੇਂਜ ਹੋਊਗੀ ਆਪਣੀ ਪਤਾ?
ਅੱਜ ਕਰਵਾ ਦਿੰਦੇ ਆ ਵੀਰੇ, ਅੱਜ ਹੀ ਕਰਵਾ ਦਿੰਦੇ।
ਹੁਣ ਆਪਾਂ ਆਏ ਹੋਏ ਭਾਜੀ, ਕਰਾ ਦਿਓ ਹੁਣ।
ਕਰਾ ਦਿੰਦਾ ਮੈਂ ਫਿਰ, ਕਰਾ।
ਹਾਂ, ਪੁੱਛੋ ਫਿਰ, ਪੁੱਛੋ, ਅਸੀਂ ਬੈਠੇ ਆ, ਖੜੇ ਆ।
ਅਸੀਂ ਨਹੀਂ ਸਰ, ਨਹੀਂ ਡਿਸਟਰਬ ਕਰਦੇ, ਨਹੀਂ ਕਰਦੇ।
CP ਸਾਹਿਬ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਜੀ ਕਿ ਸਾਨੂੰ ਦੋ ਚਾਰ ਦਿਨ ਦਾ ਟਾਈਮ ਦਿੱਤਾ ਜਾਵੇ, ਜੇ ਇਹਨਾਂ ਬੰਦਿਆਂ ਤੇ ਨਾ ਫੜੇ ਗਏ ਜਾਂ ਨਾ ਕਾਰਵਾਈ ਕੀਤੀ ਗਈ ਤੇ ਤੁਸੀਂ ਆਪਣਾ ਧਰਨਾ ਜਦੋਂ ਮਰਜ਼ੀ ਜਿੱਥੇ ਮਰਜ਼ੀ ਲਗਾ ਸਕਦੇ ਹੋ। ਸਾਨੂੰ ਦੋ ਚਾਰ ਦਿਨਾਂ ਦਾ ਟਾਈਮ ਦਿੱਤਾ ਜਾਵੇ। ਅਸੀਂ ਸਾਰੇ ਜਿਹੜੇ ਵੀ ਬੰਦੇ ਆ, ਜੇ ਘੁੰਮ ਰਹੇ ਆ ਜਾਂ ਭੱਜ ਰਹੇ ਆ ਜਾਂ ਨੱਠ ਰਹੇ ਆ, ਸਾਰਿਆਂ ਨੂੰ ਫੜਿਆ ਜਾਊਗਾ। ਜੇ ਨਹੀਂ ਫੜਿਆ ਜਾਊਗਾ ਤੇ ਆਪਾਂ ਦੁਬਾਰਾ ਇੱਥੇ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ। ਜੈ ਹੋ, ਜੈ ਮਾਤਾ।